ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਠਿੰਡਾ ਏਮਜ਼ ਦਾ ਵਰਚੁਅਲ ਉਦਘਾਟਨ ਕਰ ਦਿੱਤਾ ਹੈ। ਇਸ ਮੌਕੇ ਸਮਾਗਮ ਵਿੱਚ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਨਾਲ-ਨਾਲ ਕੇਂਦਰੀ ਮੰਤਰੀ ਵੀ ਮੌਜੂਦ ਸਨ। ਉਸੇ ਹੀ ਮੰਚ ਤੇ ਬੀਬਾ Harsimrat Kaur Badal ਵੀ ਨਜ਼ਰ ਆਏ। ਇਸ ਮੌਕੇ ਬੀਬਾ Harsimrat Kaur Badal ਨੇ ਕਿਸਾਨਾਂ ਦੇ ਹੱਕਾਂ ਦੀ ਮੰਗ ਕੀਤੀ, ਜਿਸ ਤੋਂ ਬਾਅਦ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਨਾਲ ਹੀ ਉਹਨਾਂ ਨੇ ਆਪ ਅਤੇ ਕਾਂਗਰਸ ਗੱਠਜੋੜ ਨੂੰ ਲੈ ਕੇ ਵੀ ਤਿੱਖਾ ਹਮਲਾ ਕੀਤਾ।
5 ਲੱਖ ਕਰੋੜ ਦੀ ਇੰਡਸਟਰੀ ਦੂਜੇ ਸੂਬਿਆਂ 'ਚ ਭੱਜ ਗਈ ਹੈ, ਕਿਉਂਕਿ ਇੱਥੇ ਜਿਹੋ ਜਿਹਾ ਗੈਂਗਸਟਰਾਂ ਦਾ ਰਾਜ ਹੈ, ਜਿਹੋ ਦੀ ਇੱਥੇ ਕਾਨੂੰਨ ਵਿਵਸਥਾ ਠੱਪ ਹੋਈ ਪਈ ਹੈ, ਇੰਡਸਟਰੀ ਛੱਡ ਕੇ ਭੱਜ ਰਹੀ ਹੈ, ਬੱਚੇ ਵਿਦੇਸ਼ ਭੱਜ ਰਹੇ ਨੇ, ਉੱਪਰੋਂ ਕਿਸਾਨ ਸੜਕਾਂ 'ਚ ਜੇ ਬੈਠੇ ਹੋਏ ਨੇ, ਤਾਂ ਤੁਸੀਂ ਸਾਨੂੰ ਐ ਟਰੀਟ ਕਰ ਰਹੇ ਹੋ ਹਰਿਆਣੇ ਦੇ ਨਾਲ ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈਗੇ। ਇਹ ਕਿਤੇ ਨਾ ਕਿਤੇ ਹਰੇਕ ਹਿੰਦੁਸਤਾਨੀ ਨੂੰ ਤੇ ਸਾਨੂੰ ਖਾਸ ਤੌਰ 'ਤੇ ਠੇਸ ਪਹੁੰਚਦੀ ਹੈ। ਹਾਂ, ਉਹ ਸੋਮ ਪ੍ਰਕਾਸ਼ ਜੀ ਨੇ ਮੁੱਦਾ ਚੱਕਿਆ ਨਸ਼ਿਆਂ ਦਾ। ਮੈਂ ਤਾਂ ਆ ਵੀ ਬੇਨਤੀ ਕਰਦੀ ਹਾਂ, ਸਭ ਤੋਂ ਵੱਧ ਨਸ਼ੇ ਡਰੋਨ ਰਾਹੀਂ ਪਾਕਿਸਤਾਨ ਤੋਂ ਆ ਰਹੇ ਨੇ ਤੇ 50% ਪੰਜਾਬ BSF ਦੇ ਹਵਾਲੇ, ਜ਼ਰੂਰ ਤੁਸੀਂ ਇਹਨਾਂ ਡਰੋਨਾਂ ਨੂੰ ਰੋਕੋ। ਮੈਂ ਤਾਂ ਇਹ ਮੁੱਦਾ ਵੀ ਚੱਕਦੀ ਸੀ ਬਾਰ-ਬਾਰ। ਤੇ ਰਲ ਮਿਲ ਕੇ ਕੇਂਦਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਜਿਹੜੀ ਗਾਰੰਟੀਆਂ ਦੀ ਗੱਲ ਕਰਦੇ ਨੇ, ਉਹਨਾਂ ਗਾਰੰਟੀਆਂ ਨੂੰ ਜ਼ਮੀਨ 'ਚ ਲੋਕਾਂ ਨੂੰ ਦੇਖਣ ਨੂੰ ਮਿਲਣਾ ਚਾਹੀਦਾ। ਨਸ਼ੇ ਖਤਮ ਹੋਣੇ ਚਾਹੀਦੇ, ਕਿਸਾਨੀ ਮਸਲਾ ਹੱਲ ਹੋਣਾ ਚਾਹੀਦਾ ਹੈ। ਰੋਜ਼ ਕਿਸਾਨ ਮਰ ਰਹੇ ਨੇ ਤੇ ਜਿਸ ਘਰ ਦਾ ਚਿਰਾਗ ਬੁਝਦਾ ਹੈ, ਉਸ 600 ਕਿਸਾਨ ਪਹਿਲੇ ਐਸੀ ਕਿਸਾਨੀ ਅੰਦੋਲਨ 'ਚ ਪਹਿਲੇ ਸ਼ਹੀਦ ਹੋ ਗਏ ਸੀ 700, ਅੱਜ ਫੇਰ 5-6 ਹੋ ਗਏ ਨੇ, ਕਈ ਸਾਡੇ ਜ਼ਖਮੀ ਹੋ ਗਏ ਨੇ, ਕਈਆਂ ਦੀ ਅੱਖਾਂ 'ਚ ਲਿਓ ਕਦੇ ਦੇਖ ਨਹੀਂ ਪਾਣਗੇ। ਕੌਣ ਜ਼ਿੰਮੇਵਾਰ ਹੈ? ਇਹ ਸੂਬੇ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ। ਤੇ ਤਾਂ ਕਰਕੇ ਮੈਂ ਅਪੀਲ ਕੀਤੀ ਕਿ ਇਹਦਾ ਹੱਲ ਕਰੀਏ।
ਬੀਬਾ ਜੀ, ਉਹ ਕਹਿੰਦੇ ਨੇ ਕਿ ਵੀ ਸਟੇਜ ਤੇ ਗਲਤ ਸੀਗਾ ਜੀ, ਇਸ ਤਰ੍ਹਾਂ।
ਦੇਖੋ, ਜਿਹੜੇ ਜਿਹੜੇ ਇਹਨਾਂ ਦੇ ਮੁੱਠੀ ਭਰ ਨਾਰੇਬਾਜ਼ੀ ਟੀਮ ਆਂਦੀ ਹੈ, ਉਹਨਾਂ ਨੂੰ ਭਾਵੇਂ ਚੰਗਾ ਨਹੀਂ ਲੱਗਾ, ਮੈਨੂੰ ਲੱਗਦਾ ਉਹੀ ਕਿਸਾਨ ਵਿਰੋਧੀ ਨੇ, ਲੇਕਿਨ ਪੰਜਾਬ ਦੇ ਕਿਸੇ ਇਨਸਾਨ ਨੂੰ ਪੁੱਛ ਲਓ, ਅਮਨ ਸ਼ਾਂਤੀ ਹਰੇਕ ਪੰਜਾਬੀ ਚਾਹੁੰਦਾ ਹੈ। ਤੇ ਜੇ ਪੰਜਾਬ ਦੀ ਇਕਨੋਮੀ ਖਰਾਬ ਹੁੰਦੀ ਹੈ, ਅਮਨ ਸ਼ਾਂਤੀ ਖਰਾਬ ਹੁੰਦੀ ਹੈ, ਤੇ ਫਿਰ ਉਹਨਾਂ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹਨੂੰ ਹੱਲ ਕੀਤਾ ਜਾਏ, ਮਸਲੇ ਨੂੰ ਹੱਲ ਕੀਤਾ ਜਾਏ, ਕਿਸਾਨਾਂ ਨੂੰ ਮਜਬੂਰ ਨਾ ਕੀਤਾ ਜਾਏ ਕਿ ਰੋਜ਼ ਉਹ ਆਪਣੀ ਜਾਨ ਗਵਾਉਣ। Thank you.
Thank you, thank you brother, thank you.
40 ਸਟੇਟਾਂ ਦੇ ਵਿੱਚ ਕਾਂਗਰਸ ਤੇ ਆਪ ਦਾ ਗਠਬੰਧਨ ਹੋਇਆ ਹੈਗਾ, ਜਿਹੜੀ ਪੰਜ ਸਟੇਟਾਂ ਦੇ ਵਿੱਚ 40 ਸੀਟਾਂ ਤੇ।
ਕਾਂਗਰਸ ਦਾ ਆਪ ਦਾ ਗਠਬੰਧਨ, ਇੰਡੀਆ ਅਲਾਈਅੰਸ ਬਹੁਤ ਚਿਰ ਦਾ ਐਲਾਨ ਹੋਇਆ ਪਿਆ ਹੈਗਾ। ਪੰਜਾਬ 'ਚ ਵੀ ਇਹ ਅਲਾਈਅੰਸ ਐਗਜ਼ਿਸਟ ਕਰਦਾ ਹੈ, ਲੇਕਿਨ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟਣ ਵਾਸਤੇ ਇਹ ਫਰੈਂਡਲੀ ਫਾਈਟ ਕਰ ਰਹੇ ਨੇ। ਤੋ ਇਹ ਜੋ ਮਰਜ਼ੀ ਕਹੀ ਜਾਣ, ਅਲਾਈਅੰਸ ਤਾਂ ਇਹਨਾਂ ਦਾ ਹੈਗਾ। ਤੇ ਪੰਜਾਬ ਦੀ ਜਿੱਥੇ ਗੱਲ ਹੈ, ਪਹਿਲੇ ਵੀ ਰਲ ਮਿਲ ਕੇ ਅਕਾਲੀ ਦਲ ਦੇ ਖਿਲਾਫ ਹੀ ਭੰਡੀ ਪ੍ਰਚਾਰ ਦੋਨੋਂ ਕਰਦੇ ਸੀ ਅੱਡ ਅੱਡ। ਹੁਣ ਤਾਂ ਸ਼ਰੇਆਮ ਜਦ ਅੱਡ ਅੱਡ ਕੁਰਸੀ ਤਾਈਂ ਪਹੁੰਚ ਨਹੀਂ ਸਕਦੇ ਤਾਂ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ। ਸੋ ਅੱਜ ਕੱਲੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦੇ ਚੱਕ ਰਹੀ ਹੈ। ਇਹ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਹ ਕਿਹੜਾ ਕਾਂਗਰਸੀ ਆਮ ਆਦਮੀ ਦੇ ਖਿਲਾਫ ਮੂੰਹ ਵੀ ਖੋਲਦਾ ਹੈ? ਅੱਜ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ, ਆਪ ਦੇ ਬੱਸਾਂ ਦੇ ਘੁਟਾਲੇ ਕਰਕੇ ਮੂੰਹ ਤੱਕ ਨਹੀਂ ਖੋਲਦਾ। ਸੋ ਇਹਨਾਂ ਦੀ ਫਰੈਂਡਲੀ ਫਾਈਟ ਹਰੇਕ ਨੂੰ ਨਜ਼ਰ ਆ ਰਹੀ ਹੈ। ਪਹਿਲੇ ਕਾਂਗਰਸੀਆਂ ਨੇ ਘਰ ਘਰ ਨੌਕਰੀਆਂ ਦਾ ਵਾਅਦਾ ਕੀਤਾ, ਕਰਜ਼ਾ ਕਿਸਾਨ ਮਾਫ ਕਰਨ ਦਾ ਵਾਅਦਾ ਕੀਤਾ, ਕੱਖ ਇੱਕ ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਸੇ ਕਿਸਾਨ ਦਾ ਪੂਰਾ ਕਰਜ਼ਾ ਮਾਫ ਨਹੀਂ ਹੋਇਆ। 1 ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਚੜਾ ਕੇ, ਲੁੱਟ ਕੇ, ਖਾ ਕੇ ਤੁਰ ਗਈ। ਤੇ ਫਿਰ ਇਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ, ਜਿਹਨੇ ਵੱਡੀਆਂ ਵੱਡੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ, ਅੱਜ 2 ਸਾਲਾਂ ਦੇ ਵਿੱਚ 70,000 ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਕਿਹੜੀ ਗਾਰੰਟੀ ਪੂਰੀ ਕੀਤੀ ਕਿ ਔਰਤਾਂ ਨੂੰ 1000 ਰੁਪਏ ਦਿੱਤੇ ਨੇ? 70,000 ਕਰੋੜ ਰੁਪਏ ਇਕੱਲੇ ਆਪਣੇ ਬਿਲਬੋਰਡ ਲਗਾਉਣ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਕਰਜ਼ਾਈ ਕਰ ਦਿੱਤਾ। ਇਹਨਾਂ ਦੀ ਡਿਲੀਵਰੀ ਕਿਹੜੀ ਚੀਜ਼ ਵਿੱਚ ਹੋਈ ਹੈ? ਸੋ ਇਹ ਦੋਨੋਂ ਲੁਟੇਰੇ ਹੈਗੇ, ਇੱਕ ਸਿੱਕੇ ਦੇ ਦੋ ਪਹਿਲੂ ਨੇ। ਪੰਜਾਬ ਨੂੰ ਲੁੱਟਣ ਵਾਸਤੇ ਆ ਤਾਂ ਰੱਜ ਕੇ ਇੱਕ ਲੁੱਟ ਕੇ ਗਿਆ, ਉਹ ਦੂਜਾ ਲੁੱਟ।
ਬੀਬਾ Harsimrat Kaur Badal ਦੇ ਇਸ ਬਿਆਨ ਤੋਂ ਬਾਅਦ ਆਪ ਅਤੇ ਕਾਂਗਰਸ ਦੇ ਆਗੂਆਂ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।